ਗਣਤੰਤਰ ਦਿਵਸ ਪਰੇਡ ਦੇ ਵਿੱਚ ਸ਼ਾਮਲ ਨਹੀਂ ਕੀਤੀਆਂ ਬਾਰੇ ਜਾਣਕਾਰੀ ਕਰਾਓ ਹੀ ਸਰਦਾਰ ਸਾਹਿਬ ਨੂੰ ਬੇਨਤੀ ਕਰਦਾ ਲਾਲਾ ਹਰਗੋਬਿੰਦ ਝਾਕੀਆਂ ਤੇ ਹੋਰ ਸ਼ਾਮਲ ਇਹੋ ਜਿਹੀਆਂ ਆਪਾਂ ਅੱਗੇ ਹੋ ਕੇ ਇਹਨਾਂ ਝਾਂਕੀਆਂ ਤੋਂ ਪ੍ਰੇਰਣਾ ਲਈਏ। ਭਾਗੋ ਦੀ ਇਹ ਝਾਂਕੀ ਜੋ ਪੰਜਾਬ ਦੇ ਵਿਰਸੇ ਨੂੰ ਦਰਸਾਉਂਦੀ ਹੈ, ਦਿੰਦੇ ਹਨ। ਫੁੱਲਾਂ ਦਾ ਸਨਮਾਨ ਜਿਹੜਾ ਹੈਗਾ ਉਹ ਆਪਾਂ ਇਹਨਾਂ ਝਾਂਕੀਆਂ ਨੂੰ ਦੇ ਰਹੇ ਹਾਂ। ਸਾਰੇ ਹੀ ਪੰਜਾਬ ਦੇ
ਬੋਲੋਗੇ ਬਰਾੜ ਸਾਹਿਬ, ਬੋਲੋਗੇ?
ਸਾਡੇ ਵਿਰਸੇ ਦਾ ਸਨਮਾਨ ਕਰੀਏ ਔਰ ਜਾਣਕਾਰੀ ਲਈਏ ਆਪਣੇ ਵਿਰਸੇ ਬਾਰੇ।
ਅੱਜ ਧੂਰੀ ਸਬ ਡਿਵੀਜ਼ਨ ਦੇ ਵਿੱਚ ਦੋ ਜਗ੍ਹਾ ਹੈ। ਇੱਕ ਬੇਨੜਾ ਪਿੰਡ ਦੇ ਵਿੱਚ ਸਕੂਲ ਦੇ ਬੱਚਿਆਂ ਦਾ ਜਿਹੜਾ ਪ੍ਰੋਗਰਾਮ ਰੱਖਿਆ ਸੀ। ਉਸ ਤੋਂ ਬਾਅਦ ਮਲੇਰਕੋਟਲਾ ਬਾਈਪਾਸ ਧੂਰੀ ਸ਼ਹਿਰ ਦੇ ਲਈ ਜਿਹੜਾ ਪ੍ਰੋਗਰਾਮ ਹੈ, ਉਹ ਝਾਕੀਆਂ ਜਿਹੜੀਆਂ ਬੇਨੜਾ ਤੋਂ ਚੱਲੀਆਂ ਹੋਈਆਂ, ਇੱਥੇ ਪ੍ਰੋਗਰਾਮ ਹੋਏਗਾ। ਉਸ ਤੋਂ ਬਾਅਦ ਮਲੇਰਕੋਟਲਾ ਡਿਸਟ੍ਰਿਕਟ 'ਚ ਜਾਣਗੀਆਂ ਝਾਕੀਆਂ। ਸਟੇ ਧੂਰੀ 'ਚ ਕਰਨਗੇ, ਉਸ ਤੋਂ ਬਾਅਦ ਸਵੇਰੇ ਅਸੀਂ ਹੈਂਡਓਵਰ ਕਰ ਦਾਂਗੇ ਮਲੇਰਕੋਟਲਾ ਡਿਸਟ੍ਰਿਕਟ।
ਜੋ ਕੇਂਦਰ ਸਰਕਾਰ ਨੇ ਰਿਜੈਕਟ ਕਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਕਿ ਪੰਜਾਬ ਦੀਆਂ ਝਾਕੀਆਂ ਇਕੱਲੇ ਧੂਰੀ ਨਹੀਂ, ਪੂਰੇ ਪੰਜਾਬ ਦੇ ਵਿੱਚ ਜਾਣਗੀਆਂ, ਹਰ ਸ਼ਹਿਰ ਸ਼ਹਿਰ ਪਿੰਡਾਂ ਵਿੱਚ ਹੋ ਕੇ, ਕਿਉਂਕਿ ਜਿਵੇਂ ਪਹਿਲਾਂ ਬਰਾੜ ਸਾਹਿਬ ਨੇ ਦੱਸਿਆ ਕਿ ਜਦੋਂ ਦੇਸ਼ ਨੂੰ ਲੋੜ ਪਈ ਕੁਰਬਾਨੀਆਂ ਦੀ ਜਾਂ ਉਦੋਂ ਸਭ ਤੋਂ ਅੱਗੇ ਪੰਜਾਬੀ ਹੋਏ। ਪਰ ਜਦੋਂ ਅੱਜ ਛੱਬੀ ਜਨਵਰੀ ਨੂੰ ਉੱਥੇ ਪਰੇਡ ਦੇ ਵਿੱਚ ਸਾਡੀ ਪੰਜਾਬ ਦੀ ਝਾਕੀ ਦੋਏ ਪਿਛਲੀ ਵਾਰੀ ਵੀ ਤੇ ਇਸ ਵਾਰੀ ਵੀ ਉੱਥੇ ਨਹੀਂ ਇਹਦਾ ਵਿੱਚ ਇਨਕਲੂਡ ਕੀਤਾ ਗਿਆ, ਬੜੇ ਦੁੱਖ ਦੀ ਗੱਲ ਹੈ। ਇਹ ਸਰਾਸਰ ਬੀਜੇਪੀ ਦੀ ਸਰਕਾਰ ਦਾ ਚਿਹਰਾ ਨੰਗਾ ਹੋ ਰਿਹਾ ਕਿ ਪੰਜਾਬ ਦੇ ਨਾਲ ਵਿਤਕਰਾ ਕਰਦੀ ਹੈ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਅੱਗੇ ਸਾਡੇ ਸ਼ਹੀਦ ਨੇ, ਕਿੰਨੇ ਸ਼ਹੀਦ ਪੰਜਾਬੀਆਂ ਨੇ ਪਚਾਸੀ ਪਰਸੈਂਟ ਜਦੋਂ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਪਾਇਆ, ਕੁਰਬਾਨੀਆਂ ਦਿੱਤੀਆਂ। ਆਹ ਕਿੰਨੀਆਂ ਫੋਟੋਆਂ ਦੇਖ ਰਹੇ ਹੋ, ਇਹ ਤਾਂ ਕੁਛ ਵੀ ਨਹੀਂ, ਬਹੁਤ ਇਹੋ ਜਿਹੇ ਲੱਖਾਂ ਦੀ ਗਿਣਤੀ ਦੇ ਵਿੱਚ ਸਾਡੇ ਲੋਕ ਸ਼ਹੀਦ ਹੋਏ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਪਰ ਅੱਜ ਸਾਨੂੰ ਅੱਖੋਂ ਅਣਗੌਲਿਆ ਜਾ ਰਿਹਾ ਪੰਜਾਬ ਪੰਜਾਬੀਆਂ ਨੂੰ, ਪਰ ਪੰਜਾਬੀ ਕਦੇ ਵੀ ਝੁਕਣਗੇ ਨਹੀਂ। ਇਹ ਇੱਕ ਰੋਸ ਹੈ ਔਰ ਦੱਸਿਆ ਜਾ ਰਿਹਾ ਕਿ ਜੇ ਤੁਸੀਂ ਛੱਬੀ ਜਨਵਰੀ ਨੂੰ ਇਹਨਾਂ ਝਾਕੀਆਂ ਨੂੰ ਪੰਜਾਬ ਦੀਆਂ ਨੂੰ ਪਰੇਡ 'ਚ ਨਹੀਂ ਦਾਖਲ ਕਰਦੇ ਤਾਂ ਇਹ ਪੂਰੇ ਪੰਜਾਬ ਦੇ ਵਿੱਚ ਇਹ ਬੀਜੇਪੀ ਦੀ ਸਰਕਾਰ ਦੇ ਮੂੰਹ ਤੇ ਚਪੇੜ ਹੈ ਕਿ ਜੇ ਤੁਸੀਂ ਪੰਜਾਬੀਆਂ ਨਾਲ ਕਿਤੇ ਵਿਤਕਰਾ ਕਰ ਵਿਤਕਰਾ ਕਰੋਗੇ, ਧੱਕਾ ਕਰੋਗੇ, ਪੰਜਾਬੀ ਓਨੇ ਹੀ ਤਕੜੇ ਹੋ ਕੇ ਹਰ ਜਗ੍ਹਾ ਆਪਣਾ ਲੜਨਗੇ।
ਝਾਕੀਆਂ ਪਹੁੰਚੇ ਨੇ, ਕੇਂਦਰ ਸਰਕਾਰ ਨੇ ਰਿਜੈਕਟ ਕਰੀ ਜਾਂਦੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਕਿ ਜਿਹੜੀ ਇਹ ਸੈਂਟਰ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੇ ਕਿ ਪੰਜਾਬੀਆਂ ਨੂੰ ਨੀਵਾਂ ਦਿਖਾਉਣਾ ਜਾਂ ਪੰਜਾਬੀਆਂ ਨੂੰ ਇਗਨੋਰ ਕਰਨਾ, ਇਹ ਆਪਦੇ ਮਨਸੂਬਿਆਂ 'ਚ ਕਦੇ ਵੀ ਕਾਮਯਾਬ ਨਹੀਂ ਹੋ ਪਾਉਣਗੇ। ਇਹਨਾਂ ਦੀ ਨੀਤ ਹੀ ਇੰਨੀ ਮਾੜੀ ਹੈ। ਜਿਨ੍ਹਾਂ ਨੇ ਦੇਸ਼ ਲਈ ਆਪਦੀਆਂ ਜਾਨਾਂ ਵਾਰ ਦਿੱਤੀਆਂ, ਸ਼ਹੀਦਾਂ ਨੇ, ਮਾਈ ਭਾਗੋ ਜੀ, ਜਿਨ੍ਹਾਂ ਨੇ ਹਿੰਦੂ ਧਰਮ ਵਾਸਤੇ ਵੀ ਬੜਾ ਕੁਛ ਕੀਤਾ ਤੇ ਇੱਕ ਜਾਗ ਲਾਈ ਹੈ, ਸ਼ਹੀਦੀ ਦੀ ਸਾਰੇ ਜਾਗ ਲਾਈ ਹੈ ਕਿ ਆਪਾਂ ਨੂੰ ਕਿਸ ਤਰੀਕੇ ਨਾਲ ਆਪਦੇ ਦੇਸ਼ ਵਾਸਤੇ ਜਾਨ ਵਾਰ ਸਕਦੇ ਹਾਂ ਆਪਾਂ, ਜਾਂ ਆਪਦੇ ਦੇਸ਼ ਵਾਸਤੇ ਮਰ ਮਿਟਣ ਲਈ ਆਪਾਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਪਰ ਜਿਹੜੀ ਇਹ ਬੀਜੇਪੀ ਦੀ ਸਰਕਾਰ ਹੈ, ਇਹ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ ਕਿ ਸਾਰਾ ਦੇਸ਼ ਪੰਜਾਬੀਆਂ ਦੀ ਇਸ ਸ਼ਾਨ ਨੂੰ, ਪੰਜਾਬੀਆਂ ਦੀਆਂ ਸ਼ਹਾਦਤਾਂ ਨੂੰ ਦੇਖੇ। ਤਾਂ ਉਹਨਾਂ ਨੇ ਬੜੀ ਘਿਨਾਉਣੀ ਇੱਕ ਹਰਕਤ ਕੀਤੀ ਸੀ, ਜਿਹੜੀਆਂ ਪੰਜਾਬ ਦੀ ਇਹਨਾਂ ਝਾਕੀਆਂ ਨੂੰ ਇਨਕਲੂਡ ਨਹੀਂ ਕੀਤਾ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ। ਤਾਂ ਉਸੇ ਦੇ ਹੀ ਜਿਹੜਾ ਪ੍ਰਤੀਕਰਨ ਹੈ, ਸੀਐਮ ਸਾਹਿਬ ਨੇ ਸਾਰੇ ਪੰਜਾਬ ਦੇ ਵਿੱਚ ਇਹ ਝਾਕੀਆਂ ਦਾ ਦੌਰ ਚਲਾਇਆ ਤਾਂ ਕਿ ਲੋਕ ਦੇਖ ਸਕਣ। ਜਿਹੜੇ ਗਲਤ ਇਲਜ਼ਾਮ ਵੀ ਲਾ ਰਹੇ ਸੀ ਕੁਝ ਲੀਡਰ ਭਾਜਪਾ ਦੇ ਕਿ ਸੀਐਮ ਸਾਹਿਬ ਦੀ ਫੋਟੋ ਲੱਗੀ ਹੈ ਤਾਂ ਕਰਕੇ ਥੋੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਲੋਕਾਂ ਨੂੰ, ਤਾਂ ਉਹਨਾਂ ਸਾਰੀਆਂ ਗੱਲਾਂ ਦਾ ਇਹ ਜਵਾਬ ਹੈ। ਤਾਂ ਤੁਸੀਂ ਆਪ ਵੀ ਦੇਖ ਸਕਦੇ ਹੋ, ਇਹ ਸਾਰੀਆਂ ਜਿਹੜੀਆਂ ਝਾਕੀਆਂ ਜਾਂ ਸ਼ਹੀਦਾਂ ਦੇ ਨਾਮ ਤੇ ਹੈ, ਮਾਈ ਭਾਗੋ ਹੈ, ਜਿੰਨੇ ਵੀ ਪੰਜਾਬ ਨੂੰ ਜਾਂ ਦੇਸ਼ ਨੂੰ ਜਿਨ੍ਹਾਂ ਦੀ ਦੇਣ ਹੈ, ਉਹਨਾਂ ਦੀਆਂ ਇਹ ਝਾਕੀਆਂ ਨੇ ਤੇ ਸਾਰੇ ਪੰਜਾਬ ਵਿੱਚੋਂ ਲੰਘਣਗੀਆਂ। ਸਾਡੇ ਲਈ ਗੌਰਵ ਵਾਲੀ ਗੱਲ ਹੈ। ਇਹੀ ਕਹਿਣਾ ਚਾਹਾਂਗੇ, ਬੀਜੇਪੀ ਨੂੰ ਆਪਦੀ ਇਸ ਜਿਹੜੀ ਘਟੀਆ ਰਾਜਨੀਤੀ ਤੋਂ ਬਾਜ਼ ਆ ਜਾਣਾ ਚਾਹੀਦਾ। ਪੰਜਾਬ ਨੂੰ ਉਹਦਾ ਬਣਦਾ ਹੱਕ ਇਹ ਕਦੇ ਵੀ ਨਹੀਂ ਰੋਕ ਸਕਦੇ ਮਿਲ ਦੇਣੋਂ।
ਅੱਜ ਚੇਅਰਮੈਨ।
ਅੱਜ ਝਾਕੀਆਂ ਉਰੇ ਧੂਰੀ ਵਿਖੇ ਦਿਖਾਈਆਂ ਜਾ ਰਹੀਆਂ ਨੇ, ਕੀ ਮਕਸਦ ਕੀ ਹੈ ਇਹਦਾ ਜੀ?
ਹਾਂਜੀ, ਇਹ ਜੋ ਝਾਕੀਆਂ ਆ ਰਹੀਆਂ ਨੇ ਆਪਣੇ ਪੰਜਾਬ ਦੇ ਸ਼ਹੀਦਾਂ ਦੀਆਂ, ਔਰ ਇਹਦੇ ਵਿੱਚ ਮਾਈ ਭਾਗੋ, ਮਹਾਰਾਜਾ ਰਣਜੀਤ ਸਿੰਘ, ਜ਼ਿਲ੍ਹਿਆਂ ਵਾਲੇ ਬਾਗ ਦਾ, ਕਾਮਾਗਾਟਾ ਗਾਟਾ ਮਾਰੂਸਾਕਾ ਦੀਆਂ ਜਿਹੜੀਆਂ ਝਾਕੀਆਂ ਨੇ, ਇਹ ਪਿਛਲੀ ਸਾਲ ਪੰਜਾਬ ਤੋਂ ਬਣਾ ਤਿਆਰ ਕਰਕੇ ਭੇਜੀਆਂ ਗਈਆਂ ਸੀ। ਸੈਂਟਰ ਸਰਕਾਰ ਨੇ ਇਹ ਖਾਲੀ ਮੋੜਤੀਆਂ ਸੀ, ਕਿਉਂਕਿ ਇਹਨਾਂ ਨੂੰ ਪਿਛਲੀ ਛੱਬੀ ਜਨਵਰੀ ਦੇ ਦਿਨ ਸ਼ਾਮਲ ਨਹੀਂ ਸੀ ਕੀਤਾ ਗਿਆ। ਉਸ ਦੇ ਰੋਸ ਵਜੋਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਹੁਣ ਇਹ ਨਿਰਣਾ ਲਿਆ ਕਿ ਇਹਨਾਂ ਝਾਕੀਆਂ ਨੂੰ, ਜਿਹੜੀਆਂ ਪਿਛਲੀ ਵਾਰ ਨਹੀਂ ਉੱਥੇ ਸ਼ਾਮਲ ਹੋ ਹੋ ਚੁੱਕ ਹੋਈਆਂ ਸੀ, ਉਹਨਾਂ ਝਾਕੀਆਂ ਨੂੰ ਸਾਰੇ ਪੰਜਾਬ ਦੇ ਵਿੱਚ, ਮੁੱਖ ਸ਼ਹਿਰਾਂ ਦੇ ਵਿੱਚ, ਮੁੱਖ ਕਸਬਿਆਂ ਦੇ ਵਿੱਚ ਇੱਥੇ ਆਮ ਪਬਲਿਕ ਨੂੰ ਦਿਖਾਇਆ ਜਾਵੇਗਾ ਕਿ ਇਹਨਾਂ ਵਿੱਚ ਕੀ ਕਮੀ ਹੈ, ਕੀ ਕੋਈ ਕਮੀ ਪੇਸ਼ੀ ਹੈ, ਕੀ ਆਇਆ ਇਹ ਝਾਕੀਆਂ ਕਿਸੇ ਦੇ ਵਿਰੁੱਧ ਨੇ? ਬਿਲਕੁਲ ਨਹੀਂ। ਅੱਜ ਇਹ ਝਾਕੀਆਂ ਬੜੀ ਖੁਸ਼ੀ ਦੀ ਗੱਲ ਹੈ। ਅੱਜ ਇਹ ਸੰਗਰੂਰ ਤੋਂ ਚੱਲ ਕੇ ਬੇਨੜਾ ਲੱਡਾ ਹੋ ਕੇ ਇਹ ਅੱਜ ਕੱਕੜਾਲ ਚੌਂਕ ਦੇ ਵਿੱਚ ਦੀ ਸਾਡੇ ਇੱਥੇ ਨਾਈਟ ਸਟੇ ਹੋਏਗਾ, ਆਪਣੇ ਮਲੇਰਕੋਟਲਾ ਬਾਈਪਾਸ। ਅਸੀਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ, welcome ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਤੇ ਇਹ ਜਿਹੜੀਆਂ ਝਾਕੀਆਂ ਨੇ ਨਿਰੋਲ ਸਾਡੇ ਮਾਨਯੋਗ ਸ਼ਹੀਦਾਂ ਦੀਆਂ ਔਰ ਕਾਮਾਗਾਟਾ ਮਾਰੂਸਾਕਾ ਦੇ ਸੀਨ, ਮਾਈ ਭਾਗੋ ਸੀਨ, ਜ਼ਿਲ੍ਹਿਆਂ ਵਾਲੇ ਬਾਗ ਦਾ ਸਾਕਾ, ਅਜਿਹੀਆਂ ਸੱਭਿਆਚਾਰਕ ਹੀ ਝਾਕੀਆਂ ਨੇ। ਇਹਨਾਂ ਵਿੱਚ ਹੋਰ ਕਿਸੇ ਤਰ੍ਹਾਂ ਦਾ ਕਿਸੇ ਪਾਰਟੀ ਦੇ ਵਿਰੁੱਧ ਜਾਂ ਕਿਸੇ ਦੇਸ਼ ਵਿਰੋਧੀ ਕੋਈ ਗਤੀਵਿਧੀ ਨਹੀਂ। Thank you.
ਹਾਂਜੀ ਹਾਂਜੀ ਮਿੱਤਲ ਸਾਹਿਬ, ਜੋ ਝਾਕੀਆਂ ਆ ਰਹੀਆਂ, ਕੀ ਕਹਿਣਾ ਉਹਨਾਂ ਬਾਰੇ?
ਇਹ ਝਾਕੀਆਂ ਜਿਹੜੀਆਂ ਛੱਬੀ ਜਨਵਰੀ ਨੂੰ ਦਿੱਲੀ ਦੇ ਵਿੱਚ ਛੱਬੀ ਜਨਵਰੀ ਦੇ ਪ੍ਰੋਗਰਾਮ ਤੇ, ਗਣਤੰਤਰ ਦਿਵਸ ਦੇ ਪ੍ਰੋਗਰਾਮ ਤੇ ਦਿਖਾਈਆਂ ਜਾਣੀਆਂ ਸੀਗੀਆਂ, ਤਿਆਰ ਕੀਤੀਆਂ ਗਈਆਂ ਸੀ, ਪਰ ਸੈਂਟਰ ਸਰਕਾਰ ਨੇ ਇਹਨਾਂ ਨੂੰ ਨਕਾਰ ਦਿੱਤਾ ਸੀਗਾ। ਪੰਜਾਬ ਨਾਲ ਧੋਖਾ ਕਰਦੇ ਹੋਏ, ਪੰਜਾਬ ਨੂੰ ਅੱਖੋਂ ਪਰੋਖੇ ਕਰਦੇ ਹੋਏ ਇਹ ਝਾਂਕੀਆਂ ਨੂੰ ਨਕਾਰ ਦਿੱਤਾ ਸੀਗਾ। ਜਦ ਕਿ ਇਹ ਝਾਂਕੀਆਂ ਦੇ ਵਿੱਚ ਪੰਜਾਬ ਦਾ ਵਿਰਸਾ, ਪੰਜਾਬ ਦਾ ਜਿਹੜਾ ਹੈ ਭਾਈਚਾਰਾ, ਮਾਈ ਭਾਗੋ ਦਾ ਸੀਨ ਤੇ ਹੋਰ ਸ਼ਹੀਦਾਂ ਦੀਆਂ ਸਾਡੇ ਇਹ ਝਾਕੀਆਂ ਸੀਗੀਆਂ, ਪਰ ਉਹਨਾਂ ਨੇ ਇਸ ਨੂੰ ਨਕਾਰ ਦਿੱਤਾ ਸੀਗਾ। ਇਹ ਸੈਂਟਰ ਦੀ ਬਹੁਤ ਗਲਤ ਰਵੱਈਆ ਜਿਹੜਾ ਪੰਜਾਬ ਨਾਲ ਕਰ ਰਹੇ ਨੇ। ਔਰ ਉਹਨਾਂ ਝਾਂਕੀਆਂ ਨੂੰ ਸੀਐਮ ਸਾਹਿਬ ਨੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਸਾਰੇ ਪੰਜਾਬ ਦੇ ਵਿੱਚ ਦਿਖਾਉਣ ਲਈ ਇਹ ਝਾਂਕੀਆਂ ਭੇਜੀਆਂ ਨੇ। ਅੱਜ ਅਸੀਂ ਧੂਰੀ ਸ਼ਹਿਰ ਦੇ ਵਿੱਚ ਮਲੇਰਕੋਟਲਾ ਬਾਈਪਾਸ ਤੇ ਉਹਨਾਂ ਝਾਂਕੀਆਂ ਨੂੰ ਰਿਸੀਵ ਕਰਨ ਲਈ ਇਕੱਠੇ ਹੋਏ ਹਾਂ ਔਰ ਸਾਰੇ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਇਹ ਝਾਂਕੀਆਂ 'ਚ ਦੱਸੋ ਕੀ ਕਮੀ ਸੀ ਜਿਹੜੀਆਂ ਸੈਂਟਰ ਸਰਕਾਰ ਨੇ ਨਕਾਰੀਆਂ ਨੇ। ਸੈਂਟਰ ਜਿਹੜਾ ਹੈ ਧੋਖਾ ਕਰ ਰਿਹਾ, ਸੈਂਟਰ ਜਿਹੜਾ ਹੈ ਧਰੋਹ ਕਰ ਰਿਹਾ ਪੰਜਾਬ ਨਾਲ ਔਰ ਪੰਜਾਬ ਨਾਲ ਧੋਖਾ ਕਰ ਰਿਹਾ। ਇਹ ਬਹੁਤ ਮਾੜੀ ਗੱਲ ਹੈ, ਸੈਂਟਰ ਨੂੰ ਇਹ ਗੱਲ ਨਹੀਂ ਚਾਹੀਦੀ ਸੀ, ਪਰ ਲੋਕਾਂ ਦੇ ਵਿੱਚ ਜਾਗਰੂਕਤਾ ਹੈਗੀ ਹੈ, ਲੋਕ ਇਹਨਾਂ ਝਾਂਕੀਆਂ ਦੇ ਨਾਲ ਨੇ, ਲੋਕ ਇਹ ਝਾਂਕੀਆਂ ਦੇਖਣਾ ਚਾਹੁੰਦੇ ਨੇ।